ਮਾਨਯੋਗ ਡੀਜੀਪੀ ਪੰਜਾਬ ਡੀਆਜ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਕਾਮਯਾਬੀ ਮਿਲੀ ਹੈ ਜਦੋਂ ਪਾਕਿਸਤਾਨੀ ਆਈਐਸਏ ਦਾ ਇੱਕ ਵੱਡਾ دہشتਗਰਦਾਨਾ ਮਨਸੂਬਾ ਬਟਾਲਾ ਪੁਲਿਸ ਨੇ ناکਾਮ ਕਰਤਾ ਇਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਸਾਨੂੰ ਐਕਸਪਲੋਸਿਵਸ ਮਿਲੇ ਹੈ ਇਹ ਬੇਸਿਕਲੀ 2 ਦਿਨ ਪਹਿਲਾ ਸਾਨੂੰ ਪੁਲਿਸ ਸਟੇਸ਼ਨ ਸਦਰ ਦੇ ਅਦੀਨ ਪੈਂਦਾ ਪਿੰਡ ਬਲਪੁਰਾ ਉੱਥੇ ਕੁਝ ਐਕਸਪਲੋਸਿਵ ਮਟੀਰੀਅਲ ਸਾਨੂੰ ਬਰਾਮਦ ਹੋਇਆ ਸੀਗਾ ਤਾਂ ਉਹਦੇ ਵਿੱਚ 4 HRG ਗ੍ਰੇਨੇਡਸ ਬੇਸਿਕਲੀ ਬਰਾਮਦ ਹੋਏ ਸੀਗੇ ਇਹਨਾਂ ਨੂੰ ਅਸੀਂ RG ਇਸ ਗ੍ਰੇਨੇਡਸ ਵੀ ਕਹਿੰਦੇ ਹੈ ਤਾਂ ਇਹ ਇੱਕ ਆਸਟਰੀਅਨ ਕੰਪਨੀ ਹੈ ਜਿਹੜਾ ਇਹਨਾਂ ਨੂੰ ਮੈਨੂਫੈਕਚਰ ਕਰਦੀ ਹੈ origianlly but ਇਹਨਾਂ ਦੀ ਬੇਸ ਪਾਕਿਸਤਾਨ ਔਰ ਬੰਗਲਾਦੇਸ਼ ਦੇ ਵਿੱਚ ਹੈ ਇਸ ਤੋਂ ਇਲਾਵਾ ਅਪਾਰਟ ਫਰਮ 4 ਗ੍ਰੇਨੇਡਸ ਵੀ ਹੈਵ ਆਲਸੋ ਰਿਕਵਰਡ ਵਨ ਆਈਡੀ ਇਹ ਇੱਕ ਬਲੈਕ ਮੈਟੈਲਿਕ ਬਾਕਸ ਦੇ ਵਿੱਚ ਸੀਗੀ ਤਾਂ ਜਦੋਂ ਬੌਮ ਡਿਸਪੋਜ਼ਲ ਸਕਵਾਡ ਨੇ ਇਹਦਾ ਮੌਈਨਾ ਕਰ ਲਿਆ ਤਾਂ ਆਰਡੀਐਕਸ ਵਾਸ ਫਾਊਂਡ ਫਰਮ ਦਿਸ ਸੋ ਇਟ ਵਾਸ ਬੇਸਿਕਲੀ ਆਰਡੀਐਕਸ ਬੇਸਡ ਆਈਡੀ ਇਸ ਤੋਂ ਇਲਾਵਾ ਸਮ ਕਮਿਊਨੀਕੇਸ਼ਨ ਡਿਵਾਈਸਸ ਵੇਰ ਫਾਊਂਡ ਇੱਕ ਬੋਫੈਂਗ ਟਰਾਂਸ ਰਿਸੀਵਰ ਜਿਹੜਾ ਇੱਕ ਚਾਈਨੀਜ਼ ਕੰਪਨੀ ਹੈ ਉਹਨਾਂ ਦਾ ਇੱਕ ਸਾਨੂੰ ਮਿਲਿਆ ਸੀਗਾ ਵਾਕੀ ਟਾਕੀ ਫਰਮ ਦਾ ਸਪੌਟ ਐਂਡ ਕੁਝ ਡੀ ਸ਼ੇਪਡ ਹੈਡਫੋਨਸ ਜਿਹੜਾ ਉਦੋਂ ਇਸਤੇਮਾਲ ਹੁੰਦਾ ਹੈ ਸੋ ਆਫਟਰ ਦਾ ਰਿਕਵਰੀ ਇੱਕ ਐਫ ਆਰ ਨੰਬਰ 129 ਡੇਟਡ 21 8 2025 ਵਾਸ ਰਜਿਸਟਰਡ ਅੰਡਰ ਰੈਲੇਵੈਂਟ ਸੈਕਸ਼ਨਸ ਆਫ ਐਕਸਪਲੋਸਿਵਸ ਐਕਟ ਐਟ ਪੁਲਿਸ ਸਟੇਸ਼ਨ ਸਦਰ ਤਾਂ ਜਦੋਂ ਫਿਰ ਅੱਗੇ ਤਫ਼ਤੀਸ਼ ਤੁਰੀ ਤਾਂ ਇਹਦੇ ਵਿੱਚ ਅਸੀਂ ਦੇਖ ਲਿਆ ਕਿ ਇੱਕ ਪ੍ਰੋਪਰ دہشت گردਾਨਾ ਇੱਕ ਛੜਯੰਤਰ ਹੈ ਤਾਂ ਇਹਦੇ ਵਿੱਚ ਜਿਹੜਾ ਯੂਏਪੀਏ ਐਕਟ ਹੈ ਉਹਦੇ ਸੈਕਸ਼ਨਸ ਇਹਦੇ ਵਿੱਚ ਅਸੀਂ ਇਨਵੋਕ ਕਰਤੇ ਆਫਟਰ ਦਾ ਰਿਕਵਰੀ ਇਹਦੇ ਵਿੱਚ ਸਾਡੀ ਟੀਮਸ ਵਿਚ ਵੇਰ ਸੁਪਰਵਾਈਜ਼ਡ ਬਾਈ ਐਸਪੀ ਡੀ ਬਟਾਲਾ ਐਂਡ ਜਿਹੜੀ ਫਤੇਗੜ ਚੂੜੀਆਂ ਸਬਡਿਵੀਜ਼ਨ ਦੀ ਟੀਮ ਹੈ ਜਿਹੜੇ ਡੀਐਸਪੀ ਸਾਹਿਬ ਹੈਗੇ ਨੇ ਐਸਐਚਓ ਸੁਰਿੰਦਰਪਾਲ ਜੀ ਤਾਂ ਇਹ ਉੱਤੇ ਕੰਮ ਕਰਨ ਲੱਗ ਪਏ ਇਵੈਂਚੁਅਲੀ ਇਟ ਵਾਸ ਡਿਸਕਵਰਡ ਕਿ ਇਹ ਜਿਹੜੀ ਕੰਸਾਈਨਮੈਂਟ ਹੈ ਇਟ ਵਾਸ ਪਲੇਸ ਬਾਈ ਟੂ ਪਰਸਨਸ ਓਵਰ देयर ਤਾਂ ਉਸ ਇਨਪੁਟ ਤੇ ਕੰਮ ਕਰਦੇ ਹੋਏ ਅਸੀਂ ਇਵੈਂਚੁਅਲੀ ਜਿਹੜੇ ਦੋ ਬੰਦੇ ਹੈ ਜਿਨ੍ਹਾਂ ਨੇ ਇਹ ਕੰਸਾਈਨਮੈਂਟ ਉਥੇ ਰੱਖੀ ਸੀਗੀ ਬੇਸਿਕਲੀ ਇਹ ਚੁੱਕਣ ਲਈ ਉਥੇ ਰੱਖੀ ਗਈ ਸੀਗੀ ਤਾਂ ਇਹਦੇ ਚ ਇੱਕ ਬੰਦਾ ਅਸੀਂ ਰਵਿੰਦਰ ਪਾਲ ਸਿੰਘ ਐਲੀਅਸ ਰਵੀ ਰੈਜ਼ੀਡੈਂਟ ਆਫ ਪੋਰੀਆ ਕਲਾ ਹੀ ਵਾਸ ਅਪਰੀਹੈਂਡਡ ਇਨ ਦਾ ਕੇਸ ਤਾਂ ਜਦੋਂ ਇਹ ਬੰਦਾ ਅਸੀਂ ਗ੍ਰਿਫਤਾਰ ਕਰ ਲਿਆ ਤਾਂ ਇਹਨੇ ਜਿਹੜਾ ਇਨਕਸ਼ਾਫ ਕਰਤਾ ਜਾਂ ਜਿਹੜੀ ਇਮ ਟੈਕਨੀਕਲ ਡੀਟੇਲਸ ਦੇ ਵਿੱਚ ਸਾਡੀ ਗੱਲ ਸਾਹਮਣੇ ਆਈ ਕਿ ਇੱਕ ਯੂਕੇ ਬੇਸਡ ਬੀਕੇਆਰ ਟੈਰਰਿਸਟ ਹੈ ਨਿਸ਼ਾਨ ਸਿੰਘ ਉਹ ਜੋੜੀਆ ਕਲਾਂ ਪਿੰਡ ਹੈ ਡੇਰਾ ਬਾਬਾ ਨਾਨਕ ਦੇ ਵਿੱਚ ਉੱਥੋਂ ਦਾ ਰਹਿਣ ਵਾਲਾ ਹੈ ਇਹ ਕਰੀਬਨ 2022 ਅਖੀਰ ਦੇ ਵਿੱਚ ਯੂਕੇ ਗਿਆ ਸੀਗਾ ਅਨ ਸਟੂਡੈਂਟ ਵੀਜ਼ਾ ਤਾਂ ਉਥੇ ਇਹਦਾ BKAI ਦੇ ਨਾਲ رابطہ ਹੋਇਆ ਨਾਓ ਉਹਨਾਂ ਦਾ ਇੱਕ ਆਪਰੇਟਰ ਹੈ ਮੇਜਰ ਆਪਰੇਟਰ ਆਫਟਰ ਹੈਪੀ ਪਸ਼ੀਆ ਤਾਂ ਇਹ ਜਿਹੜੀ ਕਨਸਾਈਨਮੈਂਟ ਹੈ ਇਹਨੇ ਪ੍ਰੋਵਾਈਡ ਕਰਾਈ ਸੀਗੀ ਤਾਂ ਇਹ ਜਿਹੜੇ ਦੋ ਮੁਲਜ਼ਮ ਹੈ ਜਿਨ੍ਹਾਂ ਚੋਂ ਅਸੀਂ ਇੱਕ ਗ੍ਰਿਫਤਾਰ ਕਰ ਲਿਆ ਰਵਿੰਦਰਪਾਲ ਸਿੰਘ ਰਵੀ ਇਹਨਾਂ ਨੇ ਮਹਿਤਾ ਏਰੀਆ ਅੰਮ੍ਰਿਤਸਰ ਤੋਂ ਇਹ ਜਿਹੜਾ ਕਨਸਾਈਨਮੈਂਟ ਇਸ ਨੂੰ ਚੁੱਕਿਆ ਸੀਗਾ ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਕੋਲ ਰੱਖ ਲਿਆ and on further directions of this nishan jodiyan inna ne balpuriyan de vich ek khaas jagah te rakh liya siga naal de naal odo inna ne ida coordinate plus pictures with their handler jada nishan jodiyan hai ode naal share kitiyan si giyan further ode khend te e kisi hor ne chukna siga but in the mean time enu intercept kita gaya ta police ne recovery kar li ਤਾਂ ਇਹਦੇ ਵਿੱਚ ਇਹਦਾ ਜਿਹੜਾ ਸਾਥੀ ਹੈ ਉਹ ਹਜੇ ਫਰਾਰ ਹੈ ਤਾਂ ਅਸੀਂ ਉਹਨੂੰ ਫੜਨ ਦੇ ਪ੍ਰੋਪਰ ਕੋਸ਼ਿਸ਼ ਕਰ ਰਹੇ ਨੇ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਜਿਹੜਾ ਨਿਸ਼ਾਨ ਜੋੜਿਆ ਜਿਹਦੀ ਇਨਸਟਰਕਸ਼ਨਸ ਤੇ ਕੰਮ ਹੋ ਰਿਹਾ ਸੀਗਾ ਉਹਨੂੰ ਪਿੱਛੇ ਜਿਹੜਾ ਹਰਵਿੰਦਰ ਸਿੰਘ ਰਿੰਦਾ ਹੈ ਇੱਕ ਜਿਹੜਾ ਟੈਰਰਿਸਟ ਹੈ ਬੇਸਡ ਇਨ ਪਾਕਿਸਤਾਨ ਉਹਦੇ ਇਸ਼ਾਰਿਆਂ ਤੇ ਐਂਡ ਜਿਹਨੂੰ ਪਿੱਛੇ ਫਿਰ ਪਾਕਿਸਤਾਨੀ ਆਈਐਸਆਈ ਦੇ ਇਸ਼ਾਰਿਆਂ ਤੇ ਇਹ ਸਾਰਾ ਕੰਮ ਹੋ ਰਿਹਾ ਸੀਗਾ ਤਾ ਇਹਨਾਂ ਦਾ ਮਕਸਦ ਇਹੀ ਸੀਗਾ ਕਿ ਇੰਨਾ ਜਿਹੜਾ ਵੱਡਾ ਕਨਸਾਈਨਮੈਂਟ ਹੈ ਕਿ ਬਾਰਡਰ ਇਕਤਾ ਜਿਹੜਾ ਪੰਜਾਬ ਦਾ ਹੈ ਉਥੇ ਡਿਸਟਰਬੈਂਸ ਕ੍ਰੀਏਟ ਕਰਨੀ ਉਥੇ ਵਾਇਲੈਂਸ ਦੇ ਇਨਸੀਡੈਂਟਸ ਕਰਾਨੇ ਤਾਂ ਅਸੀਂ ਪੂਰੇ ਕਮਿਟਿਡ ਹੈਗੇ ਨੇ ਬਟਾਲਾ ਪੁਲਿਸ ਪੰਜਾਬ ਪੁਲਿਸ ਟੂ ਥੋਟ ਸੱਚ ਅਟੈਂਪਟਸ ਤਾਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਜਿਹੜਾ ਮੇਜਰ ਜਿਹੜਾ ਇਹ ਪਰਸਨ ਮਾਸਟਰਮਾਈਂਡ ਨਿਸ਼ਾਨ ਜੋੜੀਆਂ ਉਦੇ ਵਿੱਚ ਅਸੀਂ ਆਲਰੇਡੀ ਜਿਹੜਾ ਯੂਕੇ ਅਥਾਰਟिटीज ਹੈ ਉਹਨਾਂ ਦੇ ਨਾਲ ਟੱਚ ਹੈਗੇ ਨੇ ਤਾਂ ਪੰਜਾਬ ਪੁਲਿਸ ਵੱਲੋਂ ਕੋਰਸਪੋਂਡੈਂਸ ਹੈਜ਼ ਬੀਨ ਮੇਡ ਵਿਦ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਆਲਰੇਡੀ ਤਾਂ ਵੀ ਆਰ ਆਲਸੋ ਇਨ ਟੱਚ ਵਿਦ ਕੌਂਸਲਰ ਜਨਰਲ ਆਫ ਇੰਡੀਆ ਵਿਚ ਇਜ਼ ਇਨ ਬਰਮਿੰਗਮ ਯੂਕੇ ਤਾਂ ਉਹਨਾਂ ਦੇ ਨਾਲ ਕੋਰਸਪੋਂਡੈਂਸ ਸਾਡੀ ਚੱਲਦੀ ਪਈ ਐਂਡ ਹੋਪਫੁਲੀ ਇਹਨੂੰ ਅਸੀਂ ਜਲਦੀ ਉੱਥੇ ਹੀ ਰਾਉਂਡ ਅਪ ਕਰਵਾ ਕੇ ਇਹਨੂੰ ਡਿਪੋਰਟ ਕਰਾਵਾਂਗੇ ਤਾਂ ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹੁੰਨਾ ਜਿਹੜੇ ਗ੍ਰੇਨੇਡਸ ਰਿਕਵਰ ਹੋਏ ਹੈ ਦੇਰ ਇਜ਼ ਅ ਸਪੈਸ਼ਲ ਮਾਰਕਿੰਗ ਔਨ ਥੈਮ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਐਸ ਪੀ ਐਲ ਮਤਲਬ ਸਪੈਸ਼ਲ ਐਚ ਜੀ ਆਰ 84 ਲਿਖਿਆ ਹੈ ਤਾਂ ਇਹਨੂੰ ਅਸੀਂ ਆਰ ਜੀ ਇਜ਼ 84 ਵੀ ਕਹਿੰਦੇ ਹੈ ਤਾਂ ਆਸਟ੍ਰੀਅਨ ਕੰਪਨੀ ਹੈ ਬਟ ਇਹਨਾਂ ਦੀ ਮੈਨੂਫੈਕਚਰਿੰਗ ਫੈਸਿਲਿਟੀ ਪਾਕਿਸਤਾਨ ਦੇ ਵਿੱਚ ਹੈ ਤਾਂ ਇਹ ਇੰਡੀਆ ਦੇ ਵਿੱਚ ਨਹੀਂ ਬੰਦਾ ਇਹ ਜਿਹੜਾ ਗ੍ਰੈਨੇਡ ਹੈ ਸੋ ਇਹ ਡਾਇਰੈਕਟਲੀ ਤਾਰ ਜੁੜਦਾ ਹੈ ਕਿ ਇਹ ਸਾਰਾ ਸਮਾਨ ਪਾਕਿਸਤਾਨ ਤੋਂ ਆਇਆ ਸੀਗਾ